ਦੋਸਤੋ, ਤੁਹਾਡੇ ਸਵਾਲਾਂ ਦੇ ਵਿੱਚ ਇੱਕ ਸਵਾਲ ਸੀ ਕਿ ਉੱਪਰ ਸਾ ਦੇ ਉੱਪਰ ਖੁੱਲ੍ਹ ਕੇ ਆਵਾਜ਼ ਨਹੀਂ ਲੱਗਦੀ। ਇੱਕ ਤਾਂ ਤੁਸੀਂ ਰਿਆਜ਼ ਕਿੰਨਾ ਕਰਦੇ ਹੋ ਦਿਨ ਦੇ ਵਿੱਚ ਔਰ ਕਿੰਨੇ ਸਮੇਂ ਤੋਂ ਕਰ ਰਹੇ ਹੋ, ਇਹ ਗੱਲ ਬਹੁਤ ਇੰਪੋਰਟੈਂਟ ਆ। ਤੇ ਖੁੱਲ੍ਹ ਕੇ ਆਵਾਜ਼ ਤੁਸੀਂ ਮਾਰਨਿੰਗ ਟਾਈਮ ਜਾਂ ਦੁਪਹਿਰ ਤੱਕ ਕਦੇ ਵੀ ਨਹੀਂ ਲਾਉਣੀ ਹੁੰਦੀ। ਇੱਕ ਚਾਲ ਬਣਾ ਕੇ, ਜਿੱਦਾਂ ਆਪਾਂ ਅਲੰਕਾਰਾਂ ਦਾ ਰਿਆਜ਼ ਕਰਦੇ ਹਾਂ, ਪਲਟਿਆਂ ਦਾ ਰਿਆਜ਼ ਕਰਦੇ ਹਾਂ, ਇੱਕ ਸੀਕੁਐਂਸ ਵਾਈਜ਼, ਜਿਵੇਂ ਤੁਸੀਂ ਸਾ ਤੋਂ ਸ਼ੁਰੂ ਹੋ ਕੇ ਉੱਪਰਲੇ ਸਾ ਨੂੰ ਟੱਚ ਕਰਨਾ, ਫਿਰ ਹੌਲੀ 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 ਗਲਾ ਉੱਥੇ ਜਿਵੇਂ ਖੁੱਲ੍ਹਦਾ ਆ, ਰਬੜ ਦੇ ਵਾਂਗੂ ਹੁੰਦਾ ਆ, ਜਿਵੇਂ ਇਹਨੂੰ ਹੌਲੀ ਹੌਲੀ ਆਪਾਂ ਖੋਲ੍ਹਦੇ ਆ, ਇਹ ਖੁੱਲ੍ਹਦਾ ਜਾਂਦਾ ਆ, ਤਾਂ ਉਵੇਂ ਹੀ ਇੱਕ ਸਰਗਮ ਦੇ ਰੂਪ ਵਿੱਚ ਉੱਪਰ ਸਾ ਨੂੰ ਟੱਚ ਕਰੋ। ਕਦੇ ਵੀ ਉੱਪਰ ਜਾ ਕੇ ਐ ਖੜਨਾ, ਉਹਦੇ ਨਾਲ ਕੀ ਹੈ, ਗਲਾ ਰਫ ਹੋਣਾ ਸ਼ੁਰੂ ਹੋ ਜਾਂਦਾ ਆ। ਸੋ ਇੱਕ ਸਿਸਟਮ ਦੇ ਨਾਲ ਜਦੋਂ ਤੁਸੀਂ ਰਿਆਜ਼ ਕਰਦੇ ਹੋ, ਫਿਰ ਤੁਹਾਡਾ ਗਲਾ ਇੱਕ ਰਬੜ ਦੇ ਵਾਂਗੂ ਬਣ ਜਾਂਦਾ ਆ, ਉਹਨੂੰ ਫਿਰ ਜਿੱਥੇ ਮਰਜ਼ੀ ਲੈ ਜਾਓ, ਕੋਈ ਦਿੱਕਤ ਨਹੀਂ ਆਉਂਦੀ। ਐਫ ਸ਼ਾਰਪ ਨੂੰ ਮੈਂ ਸਾ ਮੰਨ ਰਿਹਾ। ਸੋ ਇਹਦੇ ਤੋਂ ਮੈਂ ਹੁਣ ਇੱਕ ਫਲੋ ਦੇ ਵਿੱਚ ਗਲੇ ਨੂੰ ਢਿੱਲਾ ਛੱਡ ਕੇ ਜਦੋਂ ਮੈਂ ਸਰਗਮ ਲਾਉਂਗਾ ਤਾਂ ਬੜੇ ਵਧੀਆ ਤਰੀਕੇ ਦੇ ਨਾਲ ਲੱਗ ਜੂਗੀ, ਪਰ ਉੱਪਰ ਆਪਾਂ ਖੜਨ ਦੀ ਕੋਸ਼ਿਸ਼ ਨਹੀਂ ਕਰਨੀ। ਇਸ ਤਰ੍ਹਾਂ ਜਦੋਂ ਤੁਸੀਂ ਇੱਕ ਮਹੀਨਾ, ਦੋ ਮਹੀਨਾ, ਛੇ ਮਹੀਨੇ ਤੱਕ ਰਿਆਜ਼ ਕਰੋਗੇ, ਫਿਰ ਉੱਪਰ ਆਵਾਜ਼ ਤੁਹਾਡੀ ਪ੍ਰੋਪਰ ਖੜਨ ਤੇ ਖੁੱਲਣ ਲੱਗ ਪਊਗੀ। ਸੋ ਉੱਪਰਲਾ ਜਿਹੜਾ ਮੈਂ ਮਾ, ਸਾ, ਰੇ, ਮਾ ਜਿਹੜਾ ਉੱਪਰ ਟੱਚ ਕਰਕੇ ਆਇਆ, ਤਾਂ ਇਸ ਤਰ੍ਹਾਂ ਜਦੋਂ ਫਲੋ ਦੇ ਵਿੱਚ ਵਿੱਚ ਆਪਾਂ ਗਾਉਣੇ ਆ, ਫਲੋ ਵਿੱਚ ਰਹਿ ਕੇ ਆਪਾਂ ਹੁਣ ਇਸ ਤੋਂ ਬਾਅਦ ਰੇ ਵੀ ਲਾ ਸਕਦੇ ਆ, ਇਸ ਤੋਂ ਬਾਅਦ ਗਾ ਕੋਮਲ ਵੀ ਲਾ ਸਕਦੇ ਆ। ਦੇਖੋ ਕਿਸ ਤਰ੍ਹਾਂ। ਹੁਣ ਆਪਾਂ ਉੱਪਰਲਾ ਗਾ ਕੋਮਲ ਵੀ ਲਾ ਕੇ ਆਵਾਂਗੇ। ਸੋ ਇਸ ਤਰ੍ਹਾਂ ਫਲੋ ਦੇ ਵਿੱਚ ਜਦੋਂ ਤੁਸੀਂ ਰਿਆਜ਼ ਕਰਦੇ ਹੋ, ਹੌਲੀ ਹੌਲੀ ਤੁਹਾਡੀ ਆਵਾਜ਼ ਉੱਪਰ ਖੁੱਲਣਾ ਸ਼ੁਰੂ ਹੁੰਦੀ ਹੈ। ਫਿਰ ਤੁਸੀਂ ਭਾਵੇਂ ਉੱਪਰ ਜਾ ਕੇ ਖੜ੍ਹ ਕੇ ਰੋਟੀ ਖਾ ਆਇਓ, ਚਾਹ ਦਾ ਕੱਪ ਪੀ ਆਇਓ, ਤਾਂ ਵੀ ਆਵਾਜ਼ ਤੁਹਾਡੀ ਇਸੇ ਤਰ੍ਹਾਂ ਖੁੱਲ੍ਹੀ ਹੀ ਰਹੂਗੀ। ਉਹ ਬਾਕੀ ਆਪਣੇ ਜ਼ੋਨਰ ਦਾ ਫਰਕ ਹੁੰਦਾ ਹੈ ਕਿ ਮੈਂ ਮੇਰਾ ਜ਼ੋਨਰ ਕਿਹੜਾ ਆ, ਮੈਂ ਕੀ ਗਾਉਣਾ ਚਾਹੁੰਦਾ। ਉਦਾਂ ਦੇ ਗੀਤ ਸੁਣੋ, ਉਦਾਂ ਦੇ ਮਿਊਜ਼ਿਕ ਨੂੰ ਸੁਣੋ ਤੇ ਤੁਹਾਡਾ ਗਲਾ ਉਦਾਂ ਦਾ ਹੋ ਜਾਣਾ। ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਦੀ ਅੱਗੇ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।